ਤਿੰਨ ਸਾਲ ਪਹਿਲਾਂ ਇੱਕ ਪੱਚੀ ਕੁ ਸਾਲ ਦਾ ਨੌਜਵਾਨ ਮਲੌਦ ਕਸਬੇ ਦੇ ਵਿੱਚ ਇੱਕ ਚਾਹ ਦਾ ਖੋਖਾ ਖੋਲ੍ਹਦਾ। ਫੋਟੋ ਏ ਆਈ ਨਾਲ ਬਣੀਆਂ ਲਾ ਰਿਹਾ, ਪਰ ਇਹ ਸੱਚਾਈ ਹੈ। ਉਹ ਖੋਲ੍ਹਦਾ ਤੇ ਤਿੰਨ ਸਾਲਾਂ ਬਾਅਦ ਉਹ ਮਲੌਦ ਦੇ ਵਿੱਚ ਇੱਕ ਰੈਸਟੋਰੈਂਟ ਦਾ ਮਾਲਕ ਬਣ ਜਾਂਦਾ। ਜੇ ਮੁੰਡੇ ਤੋਂ ਤਰੱਕੀ ਦੀ ਗੱਲ ਸੁਣੋ ਤਾਂ ਐਵੇਂ ਲੱਗਦਾ ਕਿ ਕੋਈ ਵੀ ਐਵੇਂ ਦੀ ਤਰੱਕੀ ਕਰ ਸਕਦਾ। ਆ ਜਾਓ ਉਸ ਗੱਭਰੂ ਦੇ ਨਾਲ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਨਾ, ਲੋਕਾਂ ਲਈ ਇਹ ਸਿੱਖਿਆ ਦੇਣ ਵਾਲੀ ਕਹਾਣੀ ਹੈ। ਤਰੱਕੀ ਕਿਵੇਂ ਕਰਨੀ ਆ, ਕੰਮ ਕਿਵੇਂ ਸ਼ੁਰੂ ਕਰਨਾ ਤੇ ਕਿਵੇਂ ਤੁਸੀਂ ਆਪਦੀ ਜੇਬ 'ਚ ਪੈਸੇ ਪੂਰੇ ਰੱਖ ਸਕਦੇ ਆ। ਆਹ ਨੌਜਵਾਨ ਦੀ ਕਹਾਣੀ ਤੁਹਾਡੇ ਕੋਲੇ ਲੈ ਕੇ ਆਇਆ। ਇਹ ਬੰਦਾ ਤਿੰਨ ਸਾਲ ਪਹਿਲਾਂ ਬਹਿਰੀਨ ਤੋਂ ਆਉਂਦਾ, ਦਿਹਾੜੀ ਇਹਨੂੰ ਲੱਗਦਾ ਕਿ ਯਾਰ ਉੱਥੇ ਦਿਹਾੜੀਆਂ ਕਰਕੇ ਮੈਨੂੰ ਮੇਰੀ ਜ਼ਿੰਦਗੀ ਸੈੱਟ ਨਹੀਂ ਗੀ। ਤਾਂ ਇਹ ਬੰਦਾ ਆ ਕੇ ਮਲੌਦ ਸ਼ਹਿਰ ਦੇ ਵਿੱਚ ਇੱਕ ਚਾਹ ਵਾਲੀ ਛੋਲੇ ਭਟੂਰਿਆਂ ਵਾਲੀ ਰੇਹੜੀ ਲਾ ਲੈਂਦਾ, ਰੇਹੜੀ। ਤਾਂ ਤਿੰਨ ਸਾਲ ਨੂੰ ਉਹ ਰੇਹੜੀ ਕੀ ਬਣ ਜਾਂਦੀ ਆ ਉਹ ਤੁਹਾਨੂੰ ਦਿਖਾਉਣਾ ਹੈ, ਸਾਰੀ ਤੁਹਾਨੂੰ ਸੁਣਾਉਣਾ ਸਟੋਰੀ। ਕਿੰਦੀ ਬਾਈ ਆ, ਸਾਰਾ ਮਲੌਦ ਸ਼ਹਿਰ ਲੁਧਿਆਣੇ ਦਾ ਇੱਕ ਕਸਬਾ ਏ ਮਲੌਦ, ਉਹ ਸਾਰਾ ਸਾਰੇ ਦਾ ਸਾਰਾ ਮਲੌਦ ਆ ਜਿਹੜਾ ਇਸ ਬੰਦੇ ਦਾ ਕਿੰਦੀ ਦਾ ਗਵਾਹ ਏ। ਇੱਕ ਗੱਲ ਮੈਂ ਤੁਹਾਨੂੰ ਦੱਸਦਾ ਇਹਦੇ ਮੁੱਢ 'ਚ ਕਿ ਜਿਹੜੀ ਮੈਂ ਤੁਹਾਨੂੰ ਰੇਹੜੀ ਦਿਖਾ ਰਿਹਾ, ਜੇ ਤੁਸੀਂ ਅੱਜ ਇੰਨੀ ਰੇਹੜੀ ਲਾਉਂਦੇ ਆ ਦਸ ਕੁ ਹਜ਼ਾਰ ਰੁਪਏ ਨਾਲ ਇੰਨੀ ਰੇਹੜੀ ਲੱਗ ਜੂਗੀ, ਉਹ ਤਿੰਨ ਸਾਲ ਨੂੰ ਕੀ ਬਣ ਸਕਦੀ ਆ। ਆਜੋ ਅੰਦਰ ਚੱਲਦੇ ਆ, ਨਾਲੇ ਬਾਈ ਦੀ ਕਹਾਣੀ ਸੁਣਦੇ ਆ। ਬਾਈ ਤੈਨੂੰ ਸਲੂਟ ਆ ਸੋਹਣਿਆ, ਤੈਨੂੰ ਸਲੂਟ ਆ।
ਹਾਂਜੀ ਵੀਰੇ, ਧੰਨਵਾਦ ਵੀਰੇ।
ਕਹਿੰਦੀ ਕਹਿੰਦੀ ਪਹਿਲਾਂ ਮੈਨੂੰ ਐਂ ਦੱਸ ਵੀ ਜਦੋਂ ਤੂੰ ਬਾਹਰੋਂ ਆਇਆ ਬਹਿਰੀਨ 'ਚ ਕਿੰਨੇ ਪੈਸੇ ਮਿਲਦੇ ਹੁੰਦੇ ਸੀ ਤੈਨੂੰ ਉਦੋਂ?
ਆਓ ਜੀ। ਹਾਂਜੀ। ਬਹਿਰੀਨ ਦੇ ਵਿੱਚ ਵੀਰੇ ਬਸ ਤੋਂ ਵੱਧ ਤੋਂ ਵੱਧ ਪੱਚੀ ਤੀਹ ਹਜ਼ਾਰ ਰੁਪਈਆ ਮਿਲ ਜਾਂਦਾ ਜੀ।
ਅੱਛਾ, ਉੱਥੇ ਕਿੰਨੀ ਉਮਰ 'ਚ ਉੱਠ ਗਿਆ ਸੀ ਬਹਿਰੀਨ 'ਚ?
ਹਾਂਜੀ। ਬਹਿਰੀਨ 'ਚ ਮੈਂ ਚਲਿਆ ਗਿਆ ਸੀਗਾ ਉਦੋਂ ਮੇਰੀ ਤਕਰੀਬਨ ਵੀਹ ਇੱਕੀ ਬਾਈ ਸਾਲ ਦੀ ਉਮਰ ਸੀਗਾ। ਭਰਤੀ ਦੇਖਦਾ ਹੁੰਦਾ ਸੀਗਾ, ਲਾਸਟ ਭਰਤੀ ਦੇਖੀ ਜਦੋਂ ਨਹੀਂ ਹੋਇਆ ਵੀ ਇੱਕੀ ਸਾਲ ਦੀ ਉਮਰ ਪੂਰੀ ਹੋ ਗਈ, ਫਿਰ ਉਸ ਤੋਂ ਬਾਅਦ ਮੈਂ ਸੋਚਿਆ ਵੀ ਬਾਹਰ ਹੀ ਜਾਣਾ।
ਹਾਂ ਹਾਂ, ਬਾਹਰ ਉੱਠ ਗਿਆ, ਰੋਜੀ ਰੋਟੀ ਲਈ ਬਾਹਰ ਉੱਠ ਗਿਆ।
ਹਾਂਜੀ, ਬਾਹਰ।
ਫਿਰ ਕਿੰਨੇ ਚਿਰ ਲਾ ਕੇ ਬਹਿਰੀਨ ਤੋਂ ਮੁੜਿਆ?
ਹਾਂਜੀ। ਬਹਿਰੀਨ ਵੀਰੇ ਮੈਂ ਲਾਇਆ ਸੀਗਾ ਸਾਢੇ ਪੰਜ ਸਾਲ।
ਸਾਢੇ ਪੰਜ ਸਾਲ, ਮਤਲਬ ਤੇਈ ਤੇ ਅਠਾਈ ਸਾਲ ਦੀ ਉਮਰ 'ਚ ਮੁੜਿਆ।
ਹਾਂਜੀ। ਹਾਂਜੀ, ਮੁੜ ਆਇਆ ਸੀਗਾ ਵੀਰੇ।
ਅਠਾਈ ਸਾਲ ਦੀ ਉਮਰ 'ਚ ਮੁੜਿਆ ਤਾਂ ਫਿਰ ਤਿੰਨ ਸਾਲ ਪਹਿਲਾਂ ਆ ਕੇ ਲਾ ਲਈ ਰੇਹੜੀ।
ਰੇਹੜੀ ਲਾਈ ਵੀਰੇ, ਸ਼ੁਰੂ ਕੀਤਾ ਕੰਮ।
ਉੱਥੇ ਆ ਕੇ ਮਲੌਦ ਅੱਡੇ ਕੋਲੇ ਰੇਹੜੀ ਲਾ ਲਈ।
ਅੱਡੇ 'ਚ ਲਾਈ, ਤਾਂ ਹੀ ਕਹਿੰਦਾ ਅੱਡੇ 'ਚ ਰੇਹੜੀ ਲਾਈ।
ਰੇਹੜੀ ਲਾ ਲਈ ਤੇ ਜਦੋਂ ਤੂੰ ਰੇਹੜੀ ਲਾ ਲਈ ਉਦੋਂ ਮਤਲਬ ਤੇਰੇ ਰਿਸ਼ਤੇਦਾਰਾਂ ਦਾ, ਤੇਰੇ ਯਾਰਾਂ ਦਾ ਥੋੜ੍ਹਾ ਜਿਹਾ, ਕਿਉਂਕਿ ਨੌਜਵਾਨ ਮੁੰਡਾ ਸੀ, ਸੋਹਣਾ ਸੁਨੱਖਾ ਸੀ, ਉਸ ਉਹ ਦਿਨਾਂ 'ਚ ਬੰਦੇ ਨੂੰ ਥੋੜ੍ਹਾ ਜਿਹਾ ਬਾਹਲਾ ਇੱਜ਼ਤ ਉੱਜਤ ਦਾ ਬਾਹਲਾ ਪਰਵਾਹ ਜਿਹੀ ਹੁੰਦੀ ਆ, ਕਿਉਂਕਿ ਪੰਜਾਹ ਚਾਲੀ ਸਾਲ ਦੀ ਉਮਰ 'ਚ ਤਾਂ ਫਿਰ ਹਟ ਜਾਂਦੀ ਆ, ਪਰ ਉਹਨਾਂ ਦਿਨਾਂ 'ਚ ਥੋੜ੍ਹੀ ਜਿਹੀ ਟੌਰ ਜੀ ਦਾ, ਇੱਜ਼ਤ ਦਾ ਵੱਧ ਧਿਆਨ ਜ਼ਿਆਦਾ।
ਹਾਂਜੀ। ਹੂੰ। ਹਾਂਜੀ। ਹੂੰ। ਹਾਂ, ਵੱਧ ਧਿਆਨ ਹੁੰਦਾ, ਹਾਂ ਹਾਂ ਹਾਂ। ਹਟ ਜਾਂਦੀ, ਸਹੀ ਗੱਲ ਆ। ਟੌਰ ਦੀ ਤੇ ਵੀਰੇ ਆਪਾਂ ਕਦੇ ਸੋਚਿਆ ਹੀ ਨਹੀਂ ਸੀ ਕਦੇ ਵੀ। ਹੁਣ ਅੱਡੇ ਦੇ ਵਿੱਚ ਮੈਂ ਖੁਦ ਆਪ ਪਹਿਲਾਂ ਭਾਂਡੇ ਜਦੋਂ ਸ਼ੁਰੂ 'ਚ ਕੰਮ ਕੀਤਾ, ਇਕੱਲਾ ਹੀ ਸੀਗਾ।
ਹਾਂ ਹੂੰ ਹੂੰ
ਹੁਣ ਰੱਬ ਦੀ ਕਿਰਪਾ ਨਾਲ ਦਸ ਬਾਰਾਂ ਬੰਦੇ ਰੱਖੇ ਨੇ ਆਪਣੇ।
ਹਾਂ ਹਾਂ,
ਉਦੋਂ ਮੈਂ ਇਕੱਲਾ ਹੀ ਸੀਗਾ, ਖੁਦ ਹੀ ਅੱਡੇ 'ਚ ਖੁਦ ਆਪ ਭਾਂਡੇ ਧੋਤੇ ਨੇਗੇ, ਕੰਮ ਕੀਤਾ ਪਹਿਲਾਂ।
ਤੂੰ ਉਦੋਂ ਉਦੋਂ ਤੈਨੂੰ ਥੋੜ੍ਹਾ ਜਿਹਾ ਐਂ ਮਤਲਬ ਜਿੱਦੇ ਪਹਿਲੇ ਦਿਨ ਤੂੰ ਰੇਹੜੀ ਲਾ ਕੇ ਬੈਠਾ, ਮਤਲਬ ਮੈਂ ਯਾਰ ਇੱਕ ਨੌਜਵਾਨਾਂ ਲਈ ਤੇਰੀ ਸਟੋਰੀ ਸ਼ੇਅਰ ਕਰਨੀ ਚਾਹੁੰਦਾ ਵੀ ਜਿੱਦੇ ਤੂੰ ਪਹਿਲੇ ਦਿਨ ਉੱਥੇ ਚਾਹ ਵਾਲਾ ਪੀਪਾ ਧਰਦਾ, ਪਹਿਲੇ ਦਿਨ ਤੂੰ ਉੱਥੇ ਮੱਠੀਆਂ ਧਰਦਾ, ਸਮੋਸੇ ਧਰਦਾ, ਪਹਿਲਾ ਦਿਨ ਆ ਤੇਰਾ, ਪਹਿਲੇ ਦਿਨ ਤੇਰੇ ਦਿਮਾਗ 'ਚ ਕਿਵੇਂ ਜੇ ਸੀ ਵੀ ਫਲਾਨਾ ਬੰਦਾ ਮੇਰੇ ਲਈ ਦੇਖਦਾ ਜਾਂ ਗਾਹਕ ਆਊਗਾ ਕਿ ਨਹੀਂ, ਉਹ ਕਿਵੇਂ ਸੀ ਦਿਮਾਗ 'ਚ?
ਹਾਂ ਹਾਂਜੀ। ਹਾਂਜੀ। ਹੂੰ। ਹਾਂਜੀ। ਕਦੇ ਕਦੇ ਨਹੀਂ ਸੋਚਿਆ ਸੀ ਵੀ ਆਪਾਂ ਨੂੰ ਕੋਈ ਦੇਖੂਗਾ ਜਾਂ ਕੁਛ ਵੀ ਇੱਦਾਂ ਕਰੂਗਾ।
ਹਾਂ
ਬਸ ਮਨ ਦੇ ਵਿੱਚ ਇਹ ਸੀ ਵੀ ਆਪਦਾ ਕੰਮ ਕਰਨਾ, ਵੀ ਚਾਹੇ ਛੋਟਾ ਚਾਹੇ ਵੱਡਾ, ਵੀ ਆਪਦਾ ਕੰਮ ਕਰਨਾ, ਕਿਉਂਕਿ ਬਾਹਰੇ ਹੁਣ ਪੰਜ ਸਾਲ ਰਹਿ ਕੇ ਇਹ ਚੀਜ਼ ਫੀਲ ਕੀਤੀ ਵੀ ਨਹੀਂ, ਆਪਦਾ ਕੰਮ ਚਾਹੇ ਛੋਟਾ ਪੰਜਾਬ ਦੇ ਵਿੱਚ ਰਹਿ ਕੇ ਚਾਹੇ ਵੱਡਾ, ਪਰ ਆਪਦਾ ਕੰਮ ਆਪਦਾ ਹੀ ਆ।
ਹਾਂ ਹਾਂ
ਆਪਦੇ ਕੰਮ ਵਰਗੀ ਮਜ਼ਾ ਨਹੀਂ ਹੈਗਾ ਕਿਤੇ ਵੀ।
ਚਲ ਤੂੰ ਤੂੰ ਕਰ ਲਿਆ।
ਹਾਂਜੀ।
ਜਦੋਂ ਪਹਿਲੇ ਮਹੀਨੇ ਉਹ ਚਾਹ ਵਾਲੀ ਰੇਹੜੀ ਦਾ ਹਿਸਾਬ ਕਰਦਾ ਤੂੰ, ਉਦੋਂ ਬਹਿਰੀਨ ਨਾਲੋਂ ਕਿੰਨੇ ਪੈਸੇ ਵੱਧ ਸੀ ਜਾਂ ਘੱਟ ਸੀ?
ਹਾਂਜੀ। ਉਹ ਤਾਂ ਵੀਰੇ ਬਹੁਤ ਘੱਟ ਸੀਗੇ।
ਕਿੰਨੇ ਕੁ ਸੀਗੇ?
ਮੈਨੂੰ ਬਚੇ ਸੀ ਪਹਿਲੇ ਮਹੀਨੇ ਪੰਜ ਹਜ਼ਾਰ ਰੁਪਈਆ ਸੀਗਾ, ਕਿਰਾਇਆ ਕੱਢ ਸਾਰਾ ਕੁਝ ਦੇ ਕੇ ਪੰਜ ਹਜ਼ਾਰ ਬਚਿਆ ਸੀਗਾ।
ਕਿਰਾਇਆ ਕਰੂਆ ਦੇ ਕੇ ਸਾਰਾ ਪੰਜ ਹਜ਼ਾਰ ਬਚਿਆ। ਫਿਰ ਤੈਨੂੰ ਐਂ ਨੀ ਲੱਗਿਆ ਕਿ ਪੰਜ ਥੋੜਾ ਯਾਰ, ਪੱਚੀ ਬਣਦਾ ਸੀ?
ਮੈਨੂੰ ਲੱਗਿਆ ਵੀ ਪਰ ਥੋੜ੍ਹਾ, ਪਰ ਨਹੀਂ, ਆਪਾਂ ਮਨ ਨਹੀਂ ਛੱਡਿਆ ਹੈਗਾ।
ਹਾਂ।
ਆਪਾਂ ਸੋਚਿਆ ਵੀ ਨਹੀਂ, ਕੰਮ ਨੂੰ ਵਧੂਗਾ ਕੋਈ ਨਾ, ਉਮੀਦ ਰੱਖ ਕੇ ਚੱਲੇ ਵੀ ਕਦੇ ਤਾਂ ਰੱਬ ਤਰੱਕੀ ਕਰੂਗਾ।
ਫਿਰ ਕਿੰਨਵੇਂ ਕਿੰਨਵੇਂ ਮਹੀਨੇ ਬਹਿਰੀਨ ਦੇ ਬਰਾਬਰ ਸੀਗਾ ਚਾਹ ਵਾਲਾ ਕੰਮ?
ਚਾਹ ਵਾਲਾ ਕੰਮ ਨੇ ਤਾਂ ਵੀਰੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਤਿੰਨ ਕਿ ਚਾਰ ਮਹੀਨੇ ਕੰਮ ਸ਼ੁਰੂ ਕੀਤੀ ਰੱਖਿਆ ਚਾਹ ਵਾਲਾ।
ਹਾਂ।
ਉਹ ਇੰਨਾ ਕੀ ਆਮਦਨ ਹੁੰਦੀ ਰਹੀ ਆ ਮੈਨੂੰ, ਕਦੇ ਦਸ ਵੱਧ ਗਿਆ, ਤੀਜੇ ਮਹੀਨੇ ਪੰਦਰਾਂ ਹੋ ਗਿਆ, ਇੱਦਾਂ ਹੌਲੀ ਹੌਲੀ ਤਕਰੀਬਨ ਵੱਧਦਾ ਗਿਆ।
ਹੂੰ। ਅੱਜ ਆਪਾਂ ਦਿਖਾਵੇ, ਅੱਜ ਆਪਾਂ ਦਿਖਾ।
ਤਾਂ ਹੀ ਕਹਿੰਦਾ ਵੱਧਦਾ ਗਿਆ। ਅੱਜ ਤੁਹਾਡੇ ਸਾਹਮਣੇ ਆ ਦੇਖੋ।
ਹਾਂ, ਪੰਜਵੇਂ ਕੁ ਮਹੀਨੇ ਜਾ ਕੇ ਤੁਸੀਂ ਬਹਿਰੀਨ ਦੀ ਟੱਕਰ 'ਚ ਆ ਗਏ, ਪੰਜਵੇਂ ਕੁ ਮਹੀਨੇ ਜਾ ਕੇ।
ਹਾਂਜੀ, ਪੰਜਵੇਂ ਕੁ ਮਹੀਨੇ 'ਚ ਆ ਗਏ ਸੀ ਵੀਰੇ।
ਫਿਰ ਉਦੋਂ ਬਾਅਦ ਯਾਰ ਇੱਕ ਗੱਲ ਹੋਰ ਆ ਕਹਿੰਦੀ ਬਈ ਹਰ ਚਾਹ ਵਾਲਾ ਖੋਖਾ ਰੈਸਟੋਰੈਂਟ ਨਹੀਂ ਬਣਦਾ।
ਹਾਂਜੀ। ਹਾਂਜੀ, ਸਹੀ ਗੱਲ ਆ ਵੀਰੇ।
ਮਤਲਬ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਚਾਹ ਵਾਲੇ ਖੋਖੇ ਦੇਖੇ ਜਿਹੜੇ ਅੱਜ ਵੀ ਚਾਹ ਵਾਲੇ ਖੋਖੇ ਹੀ ਆ, ਠੀਕ ਨਹੀਂ?
ਹੂੰ। ਚਾਹ ਵਾਲੇ ਖੋਖੇ ਨੇ ਵੀਰੇ। ਹੂੰ।
ਤੇਰਾ ਚਾਹ ਵਾਲਾ ਖੋਖਾ ਰੈਸਟੋਰੈਂਟ ਕਿਵੇਂ, ਮਤਲਬ ਉਹ ਕਿਹੜਾ ਦਿਨ ਸੀ ਜਿੱਦੇ ਤੈਨੂੰ ਐਂ ਲੱਗਿਆ ਕਿ ਨਹੀਂ ਯਾਰ ਰੈਸਟੋਰੈਂਟ ਬਣਾਉਣਾ ਆਪਾਂ ਵੱਡਾ ਕਰਨਾ, ਉਹ ਉਹ ਕਿਵੇਂ ਹੋਇਆ?
ਹਾਂਜੀ। ਉਹ ਵੀਰੇ ਬਸ ਮਨ ਦੇ ਵਿੱਚ ਆਇਆ, ਜਿਵੇਂ ਆਪਾਂ ਸਾਨੂੰ ਛੋਟੀ ਦੁਕਾਨ ਸੀ ਮਿਲੀ ਪਹਿਲਾਂ, ਛੋਟੀ ਤੋਂ ਫਿਰ ਸਾਨੂੰ ਵੱਡੀ ਮਿਲ ਗਈ ਛੇ ਮਹੀਨਿਆਂ ਬਾਅਦ ਹੀ।
ਹਾਂ ਹਾਂ ਹਾਂ
ਉਹ ਵੱਡੀ ਦੁਕਾਨ ਦੇ ਵਿੱਚ ਪਹਿਲਾਂ ਕੀਤਾ ਮੈਂ ਵੈਸ਼ਨੂੰ ਕੰਮ ਸ਼ੁਰੂ।
ਹੂੰ
ਵੈਸ਼ਨੂੰ ਦਾ ਐਡਾ ਇੱਕ ਮਹੀਨੇ ਰੱਖਿਆ ਵੈਸ਼ਨੂੰ ਕੰਮ, ਉਹਦਾ ਕੋਈ ਐਡਾ ਵੱਡਾ ਰਿਸਪੌਂਸ ਨਹੀਂ ਆਇਆ ਸਾਨੂੰ ਵੈਸ਼ਨੂੰ ਕੰਮ ਦਾ।
ਹੂੰ ਹਾਂ ਹਾਂ
ਫਿਰ ਉਹ ਤੋਂ ਬਾਅਦ ਅਸੀਂ ਸੋਚਿਆ ਵੀ ਨਹੀਂ, ਇੱਥੇ ਸਾਡੇ ਲਵੇ ਠੇਕਾ ਸੀਗਾ ਦਾਰੂ ਦਾ, ਵੀ ਕਿਉਂ ਨਾ ਚਲੋ ਆਪਾਂ ਨਾਲ ਚਿਕਨ ਵਗੈਰਾ ਦਾ ਕੰਮ ਸ਼ੁਰੂ ਕਰਕੇ ਦੇਖੀਏ, ਵੀ ਬੈਠੇ ਤਾਂ ਹੈਗੇ ਆ।
ਹਾਂ ਹੂੰ
ਸਵੇਰੇ ਅਸੀਂ ਛੋਲੇ ਭਟੂਰੇ ਲਾਉਣੇ, ਰਾਤ ਨੂੰ ਇੱਕ ਕਿੱਲੋ ਮੁਰਗਾ ਲਿਆਉਣਾ ਅਤੇ ਇੱਕ ਟਰੇ ਆਂਡਿਆਂ ਦੀ ਲਿਆਉਣੀ।
ਹੂੰ ਹੂੰ ਹੂੰ
ਉਹ ਤੋਂ ਸ਼ੁਰੂ ਕੀਤਾ ਸੀਗਾ ਕੰਮ, ਇੱਕ ਕਿੱਲੋ ਮੁਰਗੇ ਤੋਂ।
ਇੱਕ ਕਿੱਲੋ ਮੁਰਗਾ ਲਿਆਉਣਾ, ਇੱਕ ਟਰੇ ਅੰਡਾ।
ਹਾਂ, ਅਤੇ ਇੱਕ ਟਰੇ ਆਂਡਿਆਂ ਦੀ ਲਿਆਉਣੀ। ਉਹਦਾ ਕਾਊਂਟਰ ਅਲੱਗ ਲਿਆ ਕੇ ਰੱਖ ਲਿਆ ਵੀ ਵੈਸ਼ਨੂੰ ਕੰਮ ਅਲੱਗ ਅਲੱਗ ਚੱਲੂਗਾ ਅਤੇ ਨੋਨ ਵੈਜ ਅਲੱਗ ਚੱਲੂਗਾ।
ਠੀਕ ਹੈ। ਹੂੰ ਹੂੰ ਹੂੰ
ਵੈਸ਼ਨੂੰ ਕੰਮ ਚਲੋ ਹੌਲੀ ਹੌਲੀ ਘੱਟਦਾ ਗਿਆ, ਘਟਾ ਤਾ ਅਤੇ ਆਪਣਾ ਨੋਨ ਵੈਜ ਦਾ ਜਿਵੇਂ ਕਿੱਲੋ ਮੁਰਗੇ ਤੋਂ ਆਪਾਂ ਨੂੰ ਵਧੀਆ ਰਿਸਪੌਂਸ ਮਿਲਿਆ, ਫਿਰ ਉਹ ਨੋਨ ਵੈਜ ਦਾ ਸ਼ੁਰੂ ਕਰ ਲਿਆ ਸਾਰਾ ਕੰਮ।
ਹਾਂ। ਹੁਣ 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 ਇਹ ਉਹ ਇੱਕ ਕਿੱਲੋ ਮੁਰਗਾ ਕਿੰਨੇ ਕਿੱਲੋ ਮੁਰਗਾ ਬਣ ਗਿਆ?
ਹਾਂਜੀ। ਹੁਣ ਤਾਂ ਵੀਰੇ ਡੇਲੀ ਦਾ ਵੀਹ ਤੋਂ ਪੱਚੀ ਪਲੱਸ ਹੋ ਜਾਂਦਾ।
ਠੀਕ ਆ।
ਹਾਂਜੀ।
ਆ ਜਿਹੜੇ ਤੇਰੇ ਕੈਬਨ ਆ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਇਹ ਨੌ ਅੱਠ ਆ ਨਾ, ਨੌ ਉਹ ਤੱਕ ਆ, ਬਾਰਾਂ ਬਾਰਾਂ ਨੰਬਰ ਤੱਕ ਆ।
ਹਾਂਜੀ। ਹਾਂਜੀ। ਬਾਰਾਂ ਨੰਬਰ ਦਾ ਪਤਾ। ਹਾਂਜੀ।
ਇਹ ਫਿਰ ਕਿਵੇਂ ਮਤਲਬ ਬੁੱਕ ਕਰਦੇ ਆ ਲੋਕ, ਕੀ ਕਰਦੇ ਆ?
ਹਾਂਜੀ ਵੀਰੇ, ਬੁੱਕ ਵੀ ਕਰਦੇ, ਜਿਵੇਂ ਉਹ ਬੜੇ ਕੈਬਨ ਬਣਾਏ ਹੋਏ ਨੇ ਆਪਣੇ, ਉਹ ਸਪੈਸ਼ਲ ਫਿਰ ਬੁੱਕ ਕਰਦੇ ਆ, ਫੋਨ ਕਰਦੇ ਜੇ ਕਿਸੇ ਨੇ ਪਾਰਟੀ ਵਗੈਰਾ ਕਰਨੀ ਆ, ਜਨਮ ਦਿਨ ਮਨਾਉਣਾ ਜਾਂ ਕੁਛ ਵੀ ਕਰਨਾ, ਉਹ ਬੁੱਕ ਕਰਦੇ ਆ।
ਹਾਂ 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 ਠੀਕ ਆ। ਕੋਈ ਵੀ ਬੰਦਾ ਐਵੇਂ ਬੈਠਦਾ, ਤੂੰ ਦੇਖੀ ਪ੍ਰਾਈਵੇਸੀ ਦਿੱਤੀ ਆ, ਐਵੇਂ ਪਰਦਾ ਲਾ ਕੇ ਆਪਦਾ।
ਹਾਂਜੀ। ਹਾਂਜੀ। ਪਰਦਾ ਲਾ ਕੇ ਬਹਿ ਜਾਂਦਾ ਵੀਰੇ, ਕੋਈ ਪ੍ਰੋਬਲਮ ਨਹੀਂ।
ਹਾਂ, ਜਿਵੇਂ ਹੁਣ ਤੇਰੇ ਕਰਨ ਪਿਛਲੇ ਪਾਸੇ ਆ, ਇੱਥੇ ਬੰਦੇ ਬੈਠ ਕੇ ਖਾ ਰਹੇ ਆ, ਪਰ ਉਹ ਨਹੀਂ ਚਾਹੁੰਦੇ ਦਿਸਣਾ, ਤਾਂ ਉਹ ਆਪਦਾ ਆਰਾਮ ਨਾਲ ਪਰਦਾ।
ਹਾਂਜੀ। ਹਾਂਜੀ, ਪਰਦਾ ਲਾ ਪਰਦਾ ਲਾ ਕੇ ਨਾ ਤਾਂ ਕੋਈ ਲੜਾਈ ਦਾ ਖਤਰਾ, ਕਿਉਂਕਿ ਸਾਡਾ ਕੰਮ ਥੋੜ੍ਹਾ ਜਿਹਾ ਇੱਦਾਂ ਦਾ ਡਰਿੰਕ ਵਗੈਰਾ ਦਾ, ਮਤਲਬ ਡਰਿੰਕ ਕਰਦਾ।
ਹਾਂ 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 ਹਾਂ
ਹੁਣ ਇਹ ਨਹੀਂ ਹੈਗਾ ਵੀ ਕੋਈ ਬੰਦਾ ਲੜੂਗਾ, ਕੋਈ ਕਹੂਗਾ ਮੈਨੂੰ ਜਾਂ ਬੰਦਾ ਦੇਖਦਾ ਜਾਂ ਕੁਛ ਵੀ, ਪ੍ਰਾਈਵੇਸੀ ਫੁੱਲ ਆ।
ਹਾਂ ਹੂੰ ਮਤਲਬ ਕੋਈ ਵੀ ਨੌਜਵਾਨ ਬੰਦਾ ਆਪਦੀ ਜ਼ਿੰਦਗੀ ਦੇ ਵਿੱਚ ਇੰਨੀ ਤਰੱਕੀ ਕਰ ਸਕਦਾ।
ਮੈਂ ਕਹਿੰਦਾ ਪ੍ਰਾਈਵੇਸੀ ਫੁੱਲ ਆ।
ਹੁਣ ਤੁਸੀਂ ਇਹ ਦੇਖ, ਫਿਰ ਯਾਰ ਹੋਰ ਪਰਿਵਾਰ 'ਚ ਕੌਣ ਸੀਗਾ ਜਿਹਨੇ ਮਤਲਬ ਤੇਰਾ ਬਹੁਤ ਸਾਥ ਦਿੱਤਾ ਹੋਵੇ, ਜਿਹੜੇ ਬੰਦੇ ਤੈਨੂੰ ਐਂ ਲੱਗਿਆ ਹੋਵੇ ਵੀ ਯਾਰ
ਹਾਂ। ਮੇਰਾ ਸਾਥ ਯਾਰ ਸਭ ਤੋਂ ਵੱ ਮੇਰਾ ਵੱਡਾ ਭਾਈ ਬੈਠਾ, ਇਹ ਨਹੀਂ ਦਿੱਤਾ।
ਅੱਛਾ ਭਰਾ ਤੇਰੇ ਨਾਲ ਖੜ ਗਿਆ।
ਹਾਂ, ਨਾਲ ਖੜ੍ਹ ਗਿਆ ਵੀਰੇ, ਤਾਂ ਹੀ ਕਹਿੰਦਾ ਨਾਲ ਖੜ੍ਹ ਗਿਆ, ਤਾਂ ਹੀ ਕਹਿੰਦਾ ਭਰਾ ਨੇ ਆਪਣਾ ਬਹੁਤ ਸਾਥ ਦਿੱਤਾ।
ਓ ਯਾਰ ਜਿੱਥੇ ਭਾਈ ਖੜ ਗਏ, ਮੈਂ ਤਾਂ ਇੱਕੋ ਹੀ ਗੱਲ ਹੈ, ਕਹਿੰਦੇ ਕਿੱਡੀ ਵੱਡੀ ਰਮਾਇਣ ਹੈ, ਜੇਤੂ ਕੌਣ ਆ ਰਾਮ, ਹਾਰਿਆ ਕੌਣ ਆ ਰਾਵਣ।
ਹੂੰ। ਸਹੀ।
ਰਾਵਣ ਕਾਹਤੋਂ ਹਾਰਿਆ? ਉਹਦੇ ਨਾਲ ਭਰਾ ਨਹੀਂ ਸੀ, ਠੀਕ ਆ ਨਾ?
ਭਰਾ ਨਹੀਂ ਸੀ, ਹਾਂ ਜੀ, ਸਹੀ ਗੱਲ ਆ।
ਤੇ ਰਾਮ ਕਾਹਤੋਂ ਜਿੱਤਿਆ? ਉਹਦੇ ਨਾਲ ਭਰਾ ਸੀ,
ਭਰਾ ਸੀ, ਸਹੀ ਗੱਲ ਆ ਵੀਰੇ, ਤਾਂ ਹੀ ਕਹਿੰਦਾ ਸਹੀ ਗੱਲ।
ਠੀਕ ਆ ਕਿ ਨਹੀਂ? ਤਾਂ ਅਸਲ ਕਹਾਣੀ ਇਹ ਆ ਕਿ ਜਿਹਦੇ ਨਾਲ ਭਰਾ ਹੁੰਦੇ ਆ ਉਹ ਜਿੱਤ ਹੀ ਜਾਂਦਾ ਹੈ ਨਾ।
ਹਾਂਜੀ, ਉਹ ਜਿੱਤ ਜਾਂਦਾ ਵੀਰੇ, ਤਾਂ ਹੀ ਕਹਿੰਦਾ ਕਦੇ ਭਰਾ ਨੇ ਐਵੇਂ ਕਹਿੰਦਾ ਡੋਲਣ ਨਹੀਂ ਦਿੱਤਾ ਅੱਜ ਤੱਕ ਕਦੇ ਵੀ।
ਹੂੰ
ਕੋਈ ਜੇ ਗੱਲਬਾਤ ਆ ਇਹਨੂੰ ਦੱਸਣੀ ਆ ਸਾਰਿਆਂ ਤੋਂ ਪਹਿਲਾਂ ਵੀ ਆਹ ਪ੍ਰੋਬਲਮ ਆ, ਇਹਨੇ ਕਹਿਣਾ ਕੋਈ ਚੱਕਰ ਨਹੀਂ ਮੈਂ ਬੈਠਾ।
ਹਾਂ ਹੂੰ ਠੀਕ ਹੈ,
ਤਾਂ ਇਹ ਕਹਿੰਦਾ ਬੈਠਾ ਤੂੰ ਦੱਬ ਦੇ ਕੰਮ, ਤਾਂ ਇਹ ਕਹਿੰਦਾ ਦੱਬ ਦੇ ਕੰਮ।
ਠੀਕ ਹੈ,
ਹੁਣ ਵੀ ਜਦੋਂ ਅਸੀਂ ਆਹ ਸ਼ੁਰੂ ਕੀਤਾ, ਇੱਧਰ ਜਗ੍ਹਾ ਲਈ ਆ, ਪਹਿਲਾਂ ਮੈਂ ਸਭ ਤੋਂ ਪਹਿਲਾਂ ਇਹਨੂੰ ਦੱਸਿਆ ਬਾਈ ਨੂੰ ਵੀ ਆਪਾਂ ਨੇ ਉੱਧਰ ਕੰਮ ਕਰਨਾ, ਤਾਂ ਇਹ ਕਹਿੰਦਾ ਆਪਾਂ ਨੇ ਉੱਧਰ ਕੰਮ ਕਰਨਾ।
ਹੂੰ ਠੀਕ ਆ। ਹੁਣ ਹੁਣ ਆਪਣੇ ਕੋਲੇ ਆ ਜਗ੍ਹਾ ਕਿਰਾਏ ਤੇ ਆ, ਇਹ ਰੈਂਟ ਤੇ ਆ।
ਹਾਂਜੀ, ਰੈਂਟ 'ਤੇ ਆ ਵੀਰੇ ਜਗ੍ਹਾ ਇਹ, ਰੈਂਟ 'ਤੇ ਜਗ੍ਹਾ ਇਹ।
ਮਤਲਬ ਮੈਨੂੰ ਐਂ ਲੱਗਦਾ, ਮੈਂ ਮਹਿਸੂਸ ਕਰਦਾ ਵੀ ਅਗਲੇ ਸਾਲ ਤੱਕ ਕਿਸੇ ਸਾਈਡ ਤੇ ਬਾਈ ਦੀ ਆਪਣੀ ਜਗ੍ਹਾ ਦੇ ਵਿੱਚ ਕੰਮ ਹੋ
ਹਾਂਜੀ। ਹਾਂਜੀ ਜ਼ਰੂਰ, ਰੱਬ ਕਿਰਪਾ ਕਰੂਗਾ ਤਾਂ ਹੋਊਗੀ, ਤਾਂ ਕਹਿੰਦਾ ਜ਼ਰੂਰ ਭਰਾਵਾਂ ਦਾ ਬਾਕੀ ਸਾਥ ਦੀ ਗੱਲ।
ਕਰੂਗਾ ਕਰੂਗਾ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜੇ ਤਾਂ ਤੁਸੀਂ ਦੋ ਭਾਈ ਇਕੱਠੇ ਆ, ਤੁਹਾਡੀ ਮਿਹਨਤ ਸੱਚੀ ਆ, ਤੁਹਾਡੀ ਕਿਰਤ ਸੱਚੀ ਆ, ਤਾਂ ਹੋਊਗਾ।
ਹਾਂ। ਹਾਂਜੀ, ਸਹੀ ਗੱਲ ਆ ਵੀਰੇ। ਹਾਂਜੀ।
ਇਹ ਅਰਜਨ ਢਿੱਲੋਂ ਦਾ ਇੱਧਰ ਇੰਨਾ ਕਿਵੇਂ ਕਰੇਜ ਆ?
ਅਰਜਨ ਢਿੱਲੋਂ ਦਾ ਆਪਾਂ ਫੈਨ ਆ ਵੀਰੇ, ਬਸ ਪਿਆਰ ਆ ਭਰਾ ਨਾਲ।
ਅਰਜਨ ਬਾਈ, ਜੇ ਤੂੰ ਨਾ ਵੀਡੀਓ ਦੇਖੇ, ਅਰਜਨ ਇਹ ਬੰਦੇ ਨੇ ਮਸ਼ਹੂਰੀ ਕਰਨ ਲਈ ਨਹੀਂ, ਮੈਂ ਤੁਹਾਨੂੰ ਦੱਸਦਾ ਕਰੇਜ ਇੱਧਰ ਸਾਨੂੰ ਤੇਰੇ ਕਾਪੀਰਾਈਟ ਨਾ ਆ ਜਾਣ। ਇੱਧਰਲੇ ਪਾਸੇ ਭਰਾ ਤੇਰੇ ਗੀਤ ਚੱਲਦੇ ਸੀਗੇ, ਉਹ ਸਾਨੂੰ ਮਤਲਬ ਬੰਦ ਕਰਨੇ ਪਏ ਸਾਨੂੰ, ਤੈਨੂੰ ਪਤਾ ਹੀ ਆ ਵੀ ਕਾਪੀਰਾਈਟ ਆ ਜਾਂਦਾ।
ਹੂੰ।
ਇੱਧਰਲੇ ਪਾਸੇ ਪੂਰੀ
ਗੇਟ ਤੇ ਵੀ ਲੱਗੀ,
ਗੇਟ ਤੇ ਵੀ ਲੱਗੀ ਆ ਅਰਜ ਹੈਂ।
ਸਪੈਸ਼ਲ ਲਾਈ ਹੋਈ ਆ ਵੀਰੇ, ਉਧਰ ਵੀ ਪਹਿਲਾਂ ਵੀ ਲਾਈ ਹੋਈ ਆ ਆਪਣੇ।
ਹਾਂ ਹਾਂ
ਹੁਣ ਤੋਂ ਇੱਕ ਸਭ ਤੋਂ ਹੋਰ ਵੱਡੀ ਗੱਲ ਆ, ਕੋਈ ਵੀ ਕਿਸੇ ਬਾਬੇ ਦੀ ਤਸਵੀਰ ਨਹੀਂ ਹੈਗੀ, ਤਾਂ ਕਹਿੰਦਾ ਕਿਸੇ ਦੀ ਹੋਰ ਤਸਵੀਰ ਨਹੀਂ ਹੈਗੀ, ਬਸ ਇਕੱਲੇ ਕਿਸੇ ਦੀ ਨਹੀਂ, ਕਿਸੇ ਦੀ ਨਹੀਂ, ਬਸ ਇਕੱਲਾ ਅਰਜਨ ਢਿੱਲੋਂ ਦੀ ਫੋਟੋ ਆ, ਤਾਂ ਕਹਿੰਦਾ ਇਕੱਲੇ ਅਰਜਨ ਢਿੱਲੋਂ ਦੀ ਆ,
ਹਾਂ ਹਾਂ ਕਿਸੇ ਬਾਬੇ ਦੀ ਹੋਰ ਤਸਵੀਰ ਨਹੀਂ ਅਰਜਨ ਢਿੱਲੋਂ ਦੀ। ਅਰਜਣਾ ਗਾਂ ਇਹ ਗੱਲਬਾਤ ਬਾਈ ਉਤਰੀ,
ਤਾਂ ਕਹਿੰਦਾ ਹੋਰ ਕਿਸੇ ਦੀ ਨਹੀਂ।
ਅਸੀਂ ਤਾਂ ਤੇਰੀਆਂ ਗੱਡੀ 'ਚ ਗੱਲਾਂ ਕਰਨ ਵਾਲੇ ਆ ਭਰਾਵਾ, ਇੱਧਰ ਗਾਂਹ ਬੈਠੇ ਆ ਲੋਕ ਮਲੌਦ ਸ਼ਹਿਰ ਦੇ ਵਿੱਚ। ਹੈਂ, ਇਹਨੇ ਉਹਨੇ ਗੀਤ ਗੂਤ 'ਚ ਪਾ ਦੇਣਾ ਤੇਰਾ ਨਾਂ ਕਿਸੇ ਹਿਸਾਬ ਕਿਤਾਬ ਨਾਲ ਕਰਕੇ। ਨਹੀਂ ਪਰ ਚਲੋ ਇਹ ਤਾਂ ਮੋਹ ਦੀ ਗੱਲ ਆ, ਹੁਣ ਤੈਨੂੰ ਕਿਹੜਾ ਪਤਾ ਸੀ ਅਸੀਂ ਵੀਡੀਓ ਕਰਨ ਆਉਣਾ ਤੇਰੀ।
ਹਾਂ, ਮੋਹ ਪਿਆਰ ਦੀ, ਹਾਂ। ਨਹੀਂ ਨਹੀਂ ਵੀਰੇ, ਤਾਂ ਹੀ ਕਹਿੰਦਾ ਕੁਛ ਨਹੀਂ।
ਅਸੀਂ ਨਾ ਨਾਨ ਵੈਜ ਦੀ ਵੀਡੀਓ ਨਹੀਂ ਕਰਦੇ, ਪਰ ਇਹ ਬੰਦੇ ਦੀ ਸਟੋਰੀ ਮੈਨੂੰ ਐਂ ਲੱਗਿਆ ਕਿ ਨੌਜਵਾਨਾਂ ਨੂੰ ਦੱਸਣ ਵਾਲੀ ਸਟੋਰੀ ਆ, ਨੌਜਵਾਨਾਂ ਨੂੰ ਪ੍ਰੇਰਨਾ ਦੇਣ ਵਾਲੀ ਸਟੋਰੀ ਆ ਬਈ ਅੱਜ ਦੇ ਦਿਨ ਤੁਸੀਂ ਰੇਹੜੀ ਤੋਂ ਸ਼ੁਰੂ ਕਰੋ, ਤਿੰਨ ਸਾਲਾਂ ਨੂੰ ਤੁਸੀਂ ਐਵੇਂ ਹੋਵੋਗੇ।
ਹੋ ਗਏ ਵੀਰੇ, ਸਹੀ ਗੱਲ ਆ।
ਇਹ ਦੱਸਣ ਵਾਲੀ ਸਟੋਰੀ ਆ, ਇਸ ਕਰਕੇ ਮੈਂ ਇਹ ਸਟੋਰੀ ਕਰਨ ਆਇਆ। ਮੈਨੂੰ ਲੱਗਿਆ ਕਿ ਯਾਰ ਨੌਜਵਾਨਾਂ ਤੱਕ ਗੱਲ ਪਹੁੰਚੇ, ਨੌਜਵਾਨ ਇਹ ਵੀਡੀਓ ਨੂੰ ਸ਼ੇਅਰ ਕਰਨ, ਲੋਕਾਂ ਤੱਕ ਲੈ ਕੇ ਜਾਣ, ਆਹ ਗੱਲ ਵਾਸਤੇ ਮੈਂ ਇੱਥੇ ਆਇਆ। ਵੀਰੇ ਹੁਣ ਇਸ ਵਕਤ ਲੋਕਾਂ ਦਾ ਕਿਵੇਂ ਰਿਸਪੌਂਸ ਆ?
ਹਾਂਜੀ।
ਕੈਬਨ ਤਾਂ ਮੈਂ ਦੇਖਿਆ ਤੇਰੇ ਪੂਰੇ ਫੁੱਲ ਹੁੰਦੇ ਆ, ਹਜੇ ਆਥਣ ਹੋਣਾ।
ਰਿਸਪੌਂਸ ਵੀਰੇ ਰਿਸਪੌਂਸ ਵੀਰੇ ਬਹੁਤ ਵਧੀਆ, ਅਗਲਾ ਹਰੇਕ ਕਹਿੰਦਾ ਵੀ ਹਾਂ। ਹਾਂਜੀ, ਹਜੇ ਹੱਥ ਨੂੰ ਆਉਣਾ ਤਾਂ ਛੇ ਵਜੇ ਦੇਖੋ, ਤਾਂ ਹੀ ਕਹਿੰਦਾ ਛੇ ਵਜੇ ਨੇਗੇ।
ਹਾਂ ਹੂੰ
ਆਪਾਂ ਨੂੰ ਇਹ ਨਹੀਂ ਹੈਗਾ ਵੀ ਤੁਹਾਨੂੰ ਆਪਾਂ ਹੁਣ ਤੁਹਾਨੂੰ ਰੀਅਲ ਪਤਾ ਲੱਗ ਜਾਣਾ ਆਪੇ ਵੀ ਹਾਂ ਕਿ ਰਾਤ ਨੂੰ ਵੀਰੇ ਅਸੀਂ ਗਿਆਰਾਂ ਬਾਰਾਂ ਵਜੇ ਜਾਂਦੇ ਦੇਖ ਲਓ।
ਕਿੰਨੇ ਕਿੰਨੇ ਵਜੇ ਤੱਕ ਲੋਕ ਰਹਿੰਦੇ ਆ? ਸ਼ਪੈ ਲੋਕ ਤੈਨੂੰ ਮਤਲਬ ਦੇਖ ਹੁਣ ਕੁਦਰਤੀ ਗੱਲ ਆ, ਤੇਰੀ ਮਿਹਨਤ ਗੱਲ ਵੱਖਰੀ ਆ, ਲੋਕ ਤੈਨੂੰ ਪਸੰਦ ਕਿਹੜੀ ਗੱਲ ਤੋਂ, ਕੁਆਲਿਟੀ ਤੋਂ, ਸਵਾਦ ਤੋਂ, ਕਿਹੜੀ ਗੱਲ ਤੋਂ ਪਸੰਦ ਕਰਦੇ ਇੰਨਾ?
ਹਾਂਜੀ ਹਾਂਜੀ। ਇੱਕ ਤਾਂ ਵੀਰੇ ਕੁਆਲਿਟੀ ਆ ਕੁਆਲਿਟੀ ਆ ਇੱਕ ਸਭ ਤੋਂ ਵੱਡੀ ਗੱਲ ਆਪਾਂ ਕੁਆਂਟਿਟੀ ਦਿੰਦੇ ਹਾਂ ਕਸਟਮਰ ਨੂੰ, ਜਿਹੜੀ ਕਦੇ ਵੀ ਕਦੇ ਵੀ ਜੋ ਬੰਦਾ ਟਰਾਈ ਕਰੂਗਾ ਆਪਣੇ ਕੋਲੇ ਆਪ ਪਤਾ ਲੱਗੂ, ਬੰਦਾ ਆਪ ਕਹੂਗਾ ਖਾ ਕੇ ਵੀ ਹਾਂ ਕੁਆਂਟਿਟੀ ਹੈਗੀ ਆ।
ਹਾਂ ਹੂੰ
ਜਿੱਥੇ ਹੁਣ ਤੁਹਾਨੂੰ ਆਪਣਾ ਨੋਨ ਵੈਜ 'ਚ ਦੱਸ ਦਿੰਦਾ, ਜਿਹੜਾ ਮੁਰਗਾ ਜਿਵੇਂ ਆਮ ਢਾਬਿਆਂ 'ਤੇ ਮਿਲਦਾ ਛੇ ਸੌ ਗ੍ਰਾਮ ਮਿਲਦਾ, ਪੰਜ ਸੌ ਗ੍ਰਾਮ ਮਿਲਦਾ, ਆਪਾਂ ਉਹ ਨੌ ਸੌ ਤੋਂ ਲੈ ਕੇ ਕਿੱਲੋ ਤੱਕ ਬਣਾ ਕੇ ਦਿੰਦੇ ਹਾਂ ਵੀਰੇ।
ਹੂੰ ਹੂੰ
ਅਤੇ ਆਪਣੇ ਤੁਹਾਨੂੰ ਡੱਬੇ ਵੀ ਦਿਖਾ ਦਾਂਗੇ ਜਿਹੜੇ 'ਚ ਆਪਾਂ ਚੀਜ਼ ਰਿਜ਼ਰਵ ਕਰਕੇ ਦਿੰਦੇ ਹਾਂ, ਪਾ ਕੇ ਦਿੰਦੇ ਹਾਂ।
ਠੀਕ ਆ।
ਪਨੀਰ ਵਾਲੀਆਂ ਆਈਟਮਾਂ ਵੀ ਆ ਸਾਰੀਆਂ।
ਸਾਰੇ ਪਨੀਰ ਵੀ ਹੈਗਾ, ਵੈਜ ਵੀ ਹੈਗਾ।
ਅੱਛਾ, ਵੈਜ ਵੀ ਹੈਗਾ, ਔਰ ਛੱਡਿਆ ਨਹੀਂ, ਜਿਹੜੇ ਤੋਂ ਸ਼ੁਰੂ ਕੀਤਾ ਸੀ ਉਹਨੂੰ ਛੱਡਿਆ ਨਹੀਂ।
ਵੈਜ ਵੀ ਹੈਗਾ, ਨਹੀਂ ਛੱਡਿਆ ਨਹੀਂ ਵੀਰੇ। ਇਹ ਵੀ ਛੱਡਣਾ ਪਾਉਣਾ ਸਾਨੂੰ ਤਾਂ ਪੈ ਗਿਆ, ਇੱਕ ਬੰਦਾ ਜਿਵੇਂ ਕਸਟਮਰ ਆਪਣੇ ਕੋਲੇ ਨੋਨ ਵੈਜ ਲੈਣ ਆਇਆ ਸੀਗਾ, ਉਹ ਕਹਿੰਦਾ ਵੀਰੇ ਮੈਂ ਲੈਣੀ ਆ ਦਾਲ ਮੱਖਣੀ।
ਹੂੰ
ਮੈਂ ਕਿਹਾ ਵੀ ਦਾਲ ਮੱਖਣੀ ਹੈ ਨਹੀਂ, ਚੱਲ ਆਪਣਾ ਦੂਜੇ ਤੋਂ ਲੈ ਲਾ ਹੋਰ ਤੋਂ।
ਹੂੰ
ਉਹ ਬੰਦੇ ਨੇ ਉਹਨੂੰ ਜਵਾਬ ਦਿੱਤਾ, ਉਹਨੂੰ ਦਾਲ ਮੱਖਣੀ ਦਿੱਤੀ, ਕਹਿੰਦਾ ਜਿੱਥੋਂ ਤੂੰ ਇੰਨਾ ਲੈ ਦਿੱਤਾ ਸਮਾਨ ਉੱਥੋਂ ਹੀ ਜਾ ਕੇ ਦਾਲ ਮੱਖਣੀ ਲੈ।
ਹੂੰ
ਉਹਨੇ ਮੈਨੂੰ ਆ ਕੇ ਦੱਸਿਆ, ਫਿਰ ਆਪਾਂ ਦੂਜੇ ਦਿਨ ਹੀ ਉਹ ਸ਼ੁਰੂ ਕਰ ਲਿਆ ਵੀ ਨਹੀਂ ਤੈਨੂੰ ਬੰਦੇ ਨੇ ਜਵਾਬ ਦਿੱਤਾ ਵੀ ਜਦ ਆਪਾਂ ਇੰਨਾ ਉਹ ਕਰਦੇ ਹਾਂ ਸਪੈਸ਼ਲ ਉਹ ਮੁੰਡੇ ਲਈ ਬਣਾਉਣਾ ਪਿਆ।
ਹੂੰ
ਅੱਛਾ, ਸ਼ਾਹੀ ਪਨੀਰ, ਸਾਰੀਆਂ ਸਬਜ਼ੀਆਂ ਹੀ ਆ ਤੂੰ,
ਸਾਰੀਆਂ ਆਈਟਮਾਂ ਰੱਖ ਲਈਆਂ ਵੀਰੇ ਫਿਰ ਆਪਾਂ ਵੈਜ 'ਚ,
ਰੋਟੀਆਂ ਵੀ ਆ ਸਾਰੀਆਂ।
ਉਹ ਭਰਾਵਾ ਮੈਂ ਤਾਂ ਕੱਲਾ, ਮੈਂ ਨਾ ਮੈਂ ਕੀ ਸਮਝਿਆ, ਤੂੰ ਇੱਕ ਗੱਲ ਹੋਰ ਦੇਖ, ਇਹ ਤਾਂ ਮੀਨੂ ਭਰੀ ਬੈਠਾ ਭਰਾਵੋ, ਆ ਸਾਰਾ ਕੁਝ ਹੈਗਾ ਹੀ ਹੈ ਕਿ ਉਹੀ ਮਤਲਬ?
ਰੋਟੀਆਂ ਵੀ ਸਾਰੀਆਂ, ਸਾਰਾ ਕੁਛ ਹੈਗਾ ਵੀਰੇ। ਨਹੀਂ ਨਹੀਂ, ਸਾਰਾ ਕੁਛ ਹੈਗਾ, ਜਿਹੜੀ ਚੀਜ਼ ਵੀ ਲਿਖੀ ਆ ਸਾਰੀ ਆਪਣੇ ਕੋਲ ਹੈਗੀ ਆ ਵੀਰੇ।
ਹਾਂ ਇਹ ਲੈ ਲੈ ਕਰ ਗੱਲ, ਨੌ ਦਸ ਤਰ੍ਹਾਂ ਦੇ ਤਾਂ ਅੰਡੇ ਹੀ ਰੱਖੀ ਬੈਠਾ ਇਹ ਆ ਰੋਟੀ।
ਤੇ ਸਾਰੀ ਆਈਟਮ ਹੈਗੀ ਆ। ਬਾਕੀ ਆਪਾਂ ਸਾਰਿਆਂ ਤੋਂ ਪਹਿਲਾਂ ਆਪਾਂ ਨੂੰ ਹੁੰਦੀ ਹੈ ਵੀ ਪੰਜਾਬੀ ਨੂੰ ਪਹਿਲ ਦੇਣਾ, ਆਪਾਂ ਮੈਨੂ ਕਾਰਡ ਦੋ ਹੀ ਉਹ 'ਚ ਬਣਾ ਕੇ ਰੱਖਿਆ ਸਪੈਸ਼ਲ, ਇਹਤੇ ਵੱਧ ਖਰਚਾ ਜ਼ਰੂਰ ਲਿਆ।
ਹੂੰ
ਉਹ ਕਹਿੰਦਾ ਸੀ ਵੀ ਇੱਕ ਆਪਾਂ ਕਰ ਲਾ, ਚਾਹੇ ਅੰਗਰੇਜ਼ੀ 'ਚ ਕਰ ਲਾ ਚਾਹੇ ਪੰਜਾਬੀ 'ਚ। ਮੈਂ ਕਿਹਾ ਨਹੀਂ, ਆਪਾਂ ਦੋ ਹੀ 'ਚ ਕਰਨਾ, ਵੀ ਅੰਗਰੇਜ਼ੀ 'ਚ ਵੀ ਕਰਨਾ ਅਤੇ ਪੰਜਾਬੀ 'ਚ ਵੀ ਕਰਨਾ।
ਹੂੰ ਅੱਛਾ, ਆ ਅੰਗਰੇਜ਼ੀ 'ਚ ਵੀ ਸੇਮ ਚੀਜ਼ ਆ ਗਈ।
ਹਾਂ, ਸੇਮ ਚੀਜ਼ ਅੰਗਰੇਜ਼ੀ 'ਚ ਆ ਗਈ ਵੀਰੇ, ਪਹਿਲ ਆਪਣੀ ਪੰਜਾਬੀ ਨੂੰ ਆ।
ਆਹ ਦੇਖ ਲੈ ਕਰ ਗੱਲ, ਇੰਨਾ ਇੰਨਾ ਕੁਛ ਬਣਦਾ ਇਹਦੇ ਕੋਲ। ਮਤਲਬ ਯਾਰ ਕੋਈ ਆਈਟਮ ਇਹੋ ਜਿਹੀ ਹੈ ਹੀ ਨਹੀਂ ਵੈਜ ਦੀ ਨੌਨ ਵੈਜ ਦੀ, ਹੁਣ ਇਹਦੇ ਕੋਲ ਸਾਰੀ ਕੁਛ ਹੀ ਬਣਦੀ ਬਣਦ ਕੋਈ ਆ।
ਸਾਰਾ ਕੁਛ ਬਣਦਾ ਵੀਰੇ ਹੁਣ, ਤਾਂ ਸਾਰਾ ਕੁਛ ਬਣਦਾ ਆਪਣੇ ਕੋਲੇ।
ਠੀਕ ਆ ਵੀ ਕਈ ਵਾਰੀ ਇਹ ਹੁੰਦਾ ਵੀ ਤਿੰਨ ਬੰਦੇ ਆ ਪਾਰਟੀ ਕਰਨੀ ਆ, ਤਿੰਨ ਬੰਦੇ ਨੌਨ ਵੈਜ ਵਾਲੇ ਆ, ਤਿੰਨ ਵੈਜ ਵਾਲੇ ਆ, ਉਹ ਇਕੱਠੇ ਬਹਿ ਕੇ ਪਾਰਟੀ ਕਰ ਸਕਦੇ ਆ।
ਹਾਂਜੀ ਹਾਂ ਵੀਰੇ, ਇਕੱਠੇ ਬੈਠ ਕੇ ਪਾਰਟੀ ਕਰ ਸਕਦੇ ਆ ਆਪਣੇ ਕੋਲੇ। ਜਿਵੇਂ ਉਹ ਵੱਡਾ ਵੱਡਾ ਕੈਬਨ ਹੈਗਾ, ਬਾਰਾਂ ਬਾਰਾਂ ਤੇਰਾਂ ਬੰਦੇ ਆਉਣੇ ਨੇ, ਪੰਦਰਾਂ ਬੰਦੇ ਆਉਣੇ ਨੇ, ਉਹ ਬੜਾ ਕੈਬਨ ਹੈਗਾ ਉਹ 'ਚ ਪਾਰਟੀ ਕਰਨ ਵਾਸਤੇ।
ਹੂੰ ਆਪਾਂ ਜਦੋਂ ਹੋਰ ਕੀਤਾ ਉਦੋਂ ਆਪਾਂ ਇੱਕ ਛੱਤ ਵੈਜ ਕਰ ਦਿਆਂਗੇ ਕਿ ਨਾਨ ਵੈਜ ਕਰ ਦਿਆਂਗੇ, ਹਨਾ?
ਹਾਂਜੀ, ਜਦੋਂ ਕਦੇ ਟਾਈਮ ਆਊਗਾ ਮੂਹਰੇ, ਹਾਂ ਵੀਰੇ ਜੀ, ਉਵੇਂ ਕਰ ਦਾਂਗੇ ਜੀ ਆਉਣ ਵਾਲੇ ਟਾਈਮ 'ਚ।
ਵੀ ਆਉਣ ਵਾਲੇ ਸਮੇਂ 'ਚ ਐਵੇਂ ਹੋ ਜਾਊਗਾ, ਹਨਾ?
ਹਾਂਜੀ ਹਾਂਜੀ ਹਾਂਜੀ
ਵੀ ਰਸਤਾ ਤਾਂ ਹੋਵੇ ਨਾ ਤਰੱਕੀ ਦਾ। ਯਾਰ ਤੁਸੀਂ, ਮੈਂ ਤੁਹਾਨੂੰ ਨਾ ਇਹ ਵੀਡੀਓ ਪਾ ਕੇ ਦੱਸਣਾ ਚਾਹੁੰਦਾ ਵੀ ਤੁਸੀਂ ਮਲੌਦ ਸ਼ਹਿਰ ਦੇ ਵਿੱਚ ਨਾ ਤੁਸੀਂ ਕਿਤੇ ਵੀ ਆਓ, ਇਹ ਮੁੰਡਾ, ਇਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ, ਜਿਹੜਾ ਬੰਦਾ ਮਿਹਨਤ ਕਰਦਾ ਤੇ ਤਰੱਕੀ ਕਰਦਾ ਤੇ ਜਿਹੜਾ ਤਰੱਕੀ ਕਰਨੀ ਚਾਹੁੰਦਾ ਉਹ ਕੁਆਲਿਟੀ ਨਾਲ ਸਮਝੌਤਾ ਕਰਦਾ ਹੀ ਨਹੀਂ ਹੁੰਦਾ, ਉਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਹੀ ਹੈ ਨਹੀਂ ਗੀ। ਪਰ ਇਹ ਬੰਦੇ ਨੂੰ ਆਇਓ ਮਿਲਿਓ, ਤੁਹਾਨੂੰ ਇਹਦੀ ਸਟੋਰੀ ਪ੍ਰਭਾਵਿਤ ਕਰੂਗੀ, ਇਹਦੀ ਸਟੋਰੀ ਤੁਹਾਨੂੰ ਲੱਗੂਗਾ ਕਿ ਹਾਂ ਇਹ ਬੰਦੇ ਤੋਂ ਸਿੱਖ ਕੇ ਤੁਸੀਂ ਵੀ ਕੰਮ ਕਰ ਸਕਦੇ ਆ। ਨੰਬਰ ਇਹਦਾ, ਇਹਨੂੰ ਫੋਨ ਕਰਿਓ, ਬਾਈ ਨੂੰ ਹੌਸਲਾ ਵੀ ਦਿਓ। ਤੇ ਨੰਬਰ ਦੋ ਤੇ ਜੇ ਤੁਸੀਂ ਕੋਈ ਆਰਡਰ ਕਰਨਾ ਨੇੜੇ ਤੇੜੇ ਦਾ,
ਹਾਂਜੀ ਵੀਰੇ, ਪੰਜ ਪੰਜ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਆ।
ਲੈ ਪੰਜ ਕਿਲੋਮੀਟਰ ਤੱਕ ਡਿਲੀਵਰੀ ਦੇਈ ਜਾਂਦੇ, ਹੱਦ ਹੋ ਗਈ ਆ ਯਾਰ। ਪੰਜ ਕਿਲੋਮੀਟਰ ਤੱਕ ਬੰਦਾ ਵੈਜ ਦੀ, ਨਾਨ ਵੈਜ ਦੀ, ਸਾਰੇ ਕਾਹੇ ਦੀ ਡਿਲੀਵਰੀ ਵੀ ਫ੍ਰੀ ਦੇ ਰਿਹਾ।
ਫੜਾਇਆ ਫੈਕਟਰੀ 'ਚ ਫੜਾਇਆ।
ਸਭ ਕੁਛ ਹੀ ਆ ਯਾਰ ਪ੍ਰੀਤ, ਇੱਥੇ ਸਭ ਕੁਛ ਹੀ ਆ। ਇਹ ਰੈਸਟੋਰੈਂਟ ਵੀ ਆ, ਇਹ ਸਟੋਰੀ ਵੀ ਆ, ਇਹ ਨਾਨ ਵੈਜ ਵੀ ਆ, ਇਹ ਤਰੱਕੀ ਵਾਲਾ ਵੀ ਆ, ਸਰਦਾਰ ਵੀ ਆ, ਮਿਹਨਤੀ ਵੀ ਆ, ਸਾਰਾ ਕੁਛ ਹੀ ਆ ਬਾਈ। ਆਪਾਂ ਰਿਵਿਊ ਲੈ ਲਈਏ, ਲੈ ਵੀ ਆਪਾਂ ਰਿਵਿਊ ਲੈਨੇ ਆ।
ਹਾਂਜੀ।
ਬਾਈ ਤੁਸੀਂ ਕਿੰਨੇ ਚਿਰ ਤੋਂ ਆਉਂਦੇ ਇਹਨਾਂ ਕੋਲ?
ਮੈਂ ਵੀਰੇ ਪਹਿਲੀ ਵਾਰ ਆਇਆ ਇਹਨਾਂ ਕੋਲ। ਫਸਟ ਉਹ ਮੇਰੇ ਚਾਚੇ ਦਾ ਮੁੰਡਾ ਉਹ ਲੈ ਗਿਆ ਪਹਿਲੀ ਵਾਰ, ਕਹਿੰਦਾ ਵਧੀਆ ਬਣਾਉਂਦੇ, ਪਹਿਲੀ ਵਾਰ ਆਇਆ, ਪਰ ਨਜ਼ਾਰਾ ਆ ਗਿਆ ਇੱਥੇ।
ਇਹ ਸਵਾਦ ਆ ਗਿਆ?
ਪੂਰਾ ਨਜ਼ਾਰਾ ਵੀਰੇ, ਨਜ਼ਾਰਾ ਆ ਗਿਆ ਪੂਰਾ, ਪਹਿਲੀ ਵਾਰ ਆਇਆ ਮੈਂ।
ਠੀਕ ਆ, ਮਤਲਬ ਤੁਸੀਂ ਪਹਿਲੀ ਵਾਰ ਆਏ ਆ ਪਰ ਗਾਹਕ ਪੱਕੇ ਗਾਹਕ ਬਣ ਗਏ।
ਹਾਂ ਪੱਕੇ, ਇਸ ਤੋਂ ਬਾਅਦ ਮੈਂ ਇੱਥੇ ਹੀ ਆਊ। ਮੇਰਾ ਪਿੰਡ ਵੀ ਨਾਲ ਹੀ ਆ, ਚਾਰ ਕਿ ਤਿੰਨ ਕਿਲੋਮੀਟਰ ਦੂਰ ਹੀ ਆ।
ਠੀਕ ਆ, ਮਤਲਬ ਹਜੇ ਗੱਲ ਫੈਲ ਰਹੀ ਆ ਪ੍ਰੀਤ, ਹੌਲੀ ਹੌਲੀ ਗੱਲ ਫੈਲ ਰਹੀ ਆ।
ਹਾਂ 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 ਹਾਂ
ਤੁਸੀਂ ਆਪਦੇ ਚਾਰ ਮਿੱਤਰਾਂ ਕੋਲ ਗੱਲ ਕਰੋਗੇ,
ਹਾਂ,
ਠੀਕ ਆ, ਉਹ ਆਪਦੇ ਚਾਰ ਚਾਰ ਮਿੱਤਰਾਂ ਕੋਲ ਗੱਲ ਕਰਨਗੇ, ਐਵੇਂ ਗੱਲ ਫੈਲੂਗੀ, ਹਨਾ
ਕਿਉਂਕਿ ਮੇਰਾ ਖਾਸ ਸਰਕਲ ਹੈਗਾ ਦਰਾਜ ਸਾਈਡ ਦਾ, ਮੈਂ ਉੱਧਰ ਰਹਿਣਾ ਜ਼ਿਆਦਾਤਰ, ਇੱਧਰ ਮੈਂ ਘੱਟ ਆਉਣਾ।
ਜੀ? ਠੀਕ ਹੈ, ਬਸ
ਤੇ ਮੇਰਾ ਚਾਚੇ ਦਾ ਮੁੰਡਾ ਅੰਦਰ ਬੈਠਾ ਤੇ ਉਹ ਕਹਿੰਦਾ ਆਪਾਂ ਜਾ ਕੇ ਆਉਣਾ, ਬਹੁਤ ਵਧੀਆ ਚੀਜ਼ ਆ, ਬੱਚਾ ਚੱਲਦੇ ਆ।
ਹੂੰ
ਤੇ ਬਾਅਦ ਤਾਂ ਨਜ਼ਾਰਾ ਆ ਗਿਆ ਬਾਈ ਪੂਰਾ ਬਾਈ, ਪੈਸਾ ਵਸੂਲ ਆ, ਡਬਲ ਪੈਸਾ ਵਸੂਲ ਆ।
ਨੰਦਾ ਨੰਦਾ।